ਕਿ ਦਿਨ ਵਿੱਚ ਜਿਸ ਵੇਲੇ ਵੀ ਟਾਈਮ ਲੱਗਦਾ, ਉੱਠਣ ਤੋਂ ਲੈ ਕੇ ਸੌਣ ਤੱਕ, ਕਿਸੇ ਵੀ ਥਾਂ ਉੱਪਰ ਤੁਸੀਂ ਡਰਾਈਵ ਕਰ ਰਹੇ ਹੋ ਤੇ ਸੁਣ ਸਕਦੇ ਹੋ। ਉਸ ਤੋਂ ਜ਼ਿਆਦਾ ਵਧੀਆ ਕਿ ਤੁਸੀਂ ਦਸ ਤੋਂ ਪੰਦਰਾਂ ਮਿੰਟ ਕੱਢਣੇ ਆ, ਪੜ੍ਹ ਲੈਣਾ। ਤੁਸੀਂ ਆਪਣੇ ਆਫਿਸ ਦੇ ਵਿੱਚੋਂ, ਆਪਣੇ ਸਕੂਲ ਵਿੱਚੋਂ, ਕਿਤੇ ਵੀ ਹੋ, ਚੌਵੀ ਘੰਟਿਆਂ ਵਿੱਚ ਇੱਕ ਜਪਜੀ ਸਾਹਿਬ ਦਾ ਪਾਠ ਆਪਣੀ ਜ਼ਿੰਦਗੀ 'ਚ ਪੱਕਾ ਕਰ ਲਓ। ਯਾਦ ਰੱਖਿਓ, ਜਿਸ ਸਿੱਖ ਦੀ ਜ਼ਿੰਦਗੀ ਦੇ ਵਿੱਚ ਰੋਜ਼ਾਨਾ ਦੀ ਰੂਟੀਨ ਦੇ ਵਿੱਚ ਇੱਕ ਜਪਜੀ ਸਾਹਿਬ ਦਾ ਪਾਠ ਆ ਗਿਆ, ਦੁਨੀਆ ਫਿਰ ਉਸ ਸਿੱਖ ਨੂੰ ਕਦੇ ਹਰਾ ਨਹੀਂ ਸਕੇਗੀ। ਕਿਉਂ? ਕਿਉਂਕਿ ਉਹਦਾ ਸਹਾਰਾ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਆਪ ਬਣਨਗੇ। ਤੇ ਜਿਨ੍ਹਾਂ ਦਾ ਸਹਾਰਾ ਗੁਰੂ ਨਾਨਕ ਬਣ ਜਾਂਦਾ ਹੈ, ਉਹ ਫਿਰ ਇਹ ਸੰਸਾਰ ਵਿੱਚ ਹਾਰਦੇ ਨਹੀਂ ਹੈ।